ਤੇ ਹੁਣ ਸ਼੍ਰੋਮਣੀ ਕਮੇਟੀ ਮੈਂਬਰ ਲੀਡਰਾਂ ਦੀਆਂ ਰੈਲੀਆਂ 'ਚ ਸ਼ਰਾਬਾਂ ਵੀ ਵਰਤਣ, ਚੁੰਨੀਆਂ ਲੈ ਕੇ ਜਗਰਾਤਿਆਂ 'ਚ ਵੀ ਤੁਰੇ ਜਾਂਦੇ ਆ, ਗਿਰਜਾ ਘਰ ਵੀ ਤੁਰੇ ਜਾਂਦੇ ਆ, ਕਬਰ ਕੋਈ ਨਹੀਂ ਛੱਡੀ। ਬਹੁਤਿਆਂ ਦੇ ਨਿਆਣਿਆਂ ਨੇ ਵੀ ਮੂੰਹ ਸਿਰ ਮੁੰਨਿਆ ਅਗਲੇ ਬੰਨੇ। ਜਦੋਂ ਕਿ ਐਫੀਡੇਵਿਟ ਇਹ ਦਿੱਤਾ ਜਾਂਦਾ ਮੈਂਬਰ ਬਣਨ ਲੱਗਿਆ, ਇਹੋ ਜਿਹੇ ਸਾਡੇ ਨਿਆਣਿਆਂ ਨੇ ਅੰਮ੍ਰਿਤ ਛਕਿਆ। ਮੈਂ ਵਿਰੋਧੀ ਨਹੀਂ ਆ, ਸੱਚਾਈ ਤੁਹਾਡੇ ਚਰਨਾਂ 'ਚ ਬਿਨੇ ਕਰ ਰਿਹਾ। ਬਹੁਤਿਆਂ ਦੇ ਨਿਆਣਿਆਂ ਨੇ ਮੂੰਹ ਸਿਰ ਮੁੰਨੇ ਆ ਤੇ ਮੈਂਬਰ ਸ਼੍ਰੋਮਣੀ ਕਮੇਟੀ ਦੇ ਆ। ਮੈਂਬਰ ਸ਼੍ਰੋਮਣੀ, ਇਹ ਪੰਥ ਦੀ ਨੁਮਾਇੰਦਾ ਜ਼ਿੰਮੇਵਾਰੀ ਸੀ, ਜਮਾਤ ਸੀ। ਕਰਤਾਰ ਸਿੰਘ ਝੱਬਰ ਕਹਿੰਦਾ ਨਰੈਣ ਦਾਸ ਬਾਕੀ ਮਨਜ਼ੂਰ ਆ, ਪਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਨਹੀਂ ਤੂੰ ਬਣ ਸਕਦਾ। ਫੈਸਲਾ ਇਹ ਹੋਇਆ ਕਿ ਪੰਜ ਛੇ ਮਾਰਚ ਦੀ ਬਜਾਏ ਆਪਾਂ ਵੀਹ ਫਰਵਰੀ ਵਾਲੇ ਦਿਨ ਗੁਰਦੁਆਰਾ ਨਨਕਾਣਾ ਸਾਹਿਬ ਤੇ ਕਬਜ਼ਾ ਕਰ ਲੈਣਾ। ਕਿਉਂ? ਕਿਉਂਕਿ ਮਹੰਤ ਨੇ ਉਦਣ ਕਿਤੇ ਜ਼ਰੂਰੀ ਕੰਮ ਬਾਹਰ ਜਾਣਾ ਸੀ। ਮਹੰਤ ਨੇ ਜੋ ਦੁੱਕੀ ਤਿੱਕੀ ਬੰਦਾ, ਜੋ ਬਦਮਾਸ਼, ਜੋ ਗੁੰਡਾ, ਜੋ ਸ਼ਰਾਬੀ ਕਬਾਬੀ ਸਾਰਾ ਨਨਕਾਣਾ ਸਾਹਿਬ ਚ ਲੈ ਜਾਂਦਾ। ਕਹਿੰਦਾ ਸ਼ਰਾਬ ਖੁੱਲੀ ਪਿਆਉਂਗਾ, ਮੀਟ ਖੁੱਲਾ ਖਵਾਉਂਗਾ, ਜੋ ਪੁੱਠੇ ਸਿੱਧੇ ਕੰਮ ਕਰਾਉਂਗਾ, ਪਰ ਜਿੱਦਣ ਅਕਾਲੀ ਕਬਜ਼ਾ ਲੈਣ ਆਉਣਗੇ ਤੇ ਕੋਹ ਕੋਹ ਕੇ ਅਕਾਲੀ ਮਾਰਨੇ ਤੁਸੀਂ। ਉਹ ਸਾਰੇ ਬਦਮਾਸ਼ ਨਨਕਾਣਾ ਸਾਹਿਬ ਚ ਆ ਗਏ। ਦਿਨ ਮਿੱਥਿਆ ਗਿਆ ਵੀਹ ਫਰਵਰੀ ਦਾ ਕਿ ਕਰਤਾਰ ਸਿੰਘ ਝੱਬਰ ਤੇ ਲక్ష్ਮਣ ਸਿੰਘ ਧਾਰੋ ਵਾਲੀ ਜਦੋਂ ਮਹੰਤ ਡੇਰੇ 'ਚ ਨਹੀਂ ਹੋਊਗਾ, ਆਪਾਂ ਉਹਦੀ ਗੈਰ ਹਾਜ਼ਰੀ ਦੇ ਵਿੱਚ ਗੁਰਦੁਆਰਾ ਨਨਕਾਣਾ ਸਾਹਿਬ ਤੇ ਕਰਨਾ ਕਬਜ਼ਾ। ਆਓ ਤੱਕੋ, ਪਹੁੰਚੋ ਪਿੰਡ ਧਾਰੋਵਾਲੀ ਦੇ ਵਿੱਚ। ਜਥੇਦਾਰ ਲక్ష్ਮਣ ਸਿੰਘ ਧਾਰੋਵਾਲੀ ਆਪੋ ਆਪਣੇ ਇਲਾਕਿਆਂ ਦੀ ਸੰਗਤ ਨੂੰ ਕਰਦਾ ਵਾ ਇਕੱਠਾ। ਉਹਨਾਂ ਬਹਾਦਰਾਂ ਨੂੰ ਕਹਿੰਦਾ, ਬਹਾਦਰੋ ਘਰਾਂ ਦਾ ਚੇਤਾ ਭੁਲਾ ਕੇ ਤੁਰਿਓ। ਜਿਹਨੂੰ ਆਪਾਂ ਕਹਿੰਦੇ ਨਾ ਬਾਬਾ ਦੀਪ ਸਿੰਘ ਨੇ ਲੀਕ ਮਾਰੀ, ਇਹ ਵੀ ਇੱਕ ਲੀਕ ਹੀ ਹੁੰਦੀ ਆ, ਭਾਵੇਂ ਲੀਕ ਨਾ ਨਾ ਮਾਰੀ ਹੋਵੇ। ਜੇ ਲక్ష్ਮਣ ਸਿੰਘ ਧਾਰੋਵਾਲੀ ਨੇ ਕਹਿਤਾ ਨਾ ਘਰ ਦਾ ਚੇਤਾ ਭੁਲਾ ਕੇ ਤੁਰਿਓ, ਨਿਆਣਿਆਂ ਦਾ ਚੇਤਾ ਭੁਲਾ ਕੇ ਤੁਰਿਓ, ਬੱਚਿਆਂ ਦਾ ਚੇਤਾ ਭੁਲਾ ਕੇ ਤੁਰਿਓ, ਰੋਟੀ ਪਾਣੀ ਭੁੱਲ ਕੇ ਤੁਰਿਓ, ਉੱਥੇ ਪਤਾ ਨਹੀਂ ਮੌਤ ਮਿਲਣੀ ਆ ਸਾਨੂੰ। ਤੇ ਮੈਂ ਇੱਕ ਗੱਲ ਕਹਿਣਾ ਹੁੰਨਾ, ਆਪਾਂ ਸਾਰੇ ਕਹੀ ਜਾਂਦੇ ਬਾਬਾ ਦੀਪ ਸਿੰਘ ਨੇ ਲੀਕ ਮਾਰੀ, ਇਦਾਂ ਕਹਿੰਦੇ ਨਾ ਲੀਕ ਖਿੱਚੀ ਵੀ ਲੀਕ ਪਾਰ ਕਰੋ। ਗੱਲ ਅੱਧੀ ਕਰਦੇ ਆ, ਸਾਰੀ ਨਹੀਂ ਕਰਦੇ। ਬਾਬਾ ਦੀਪ ਸਿੰਘ ਨੇ ਜਿਹੜੀ ਲੀਕ ਖਿੱਚੀ ਆ ਨਾ, ਉਹ ਦੂਜਿਆਂ ਦੇ ਪੈਰਾਂ 'ਚ ਨਹੀਂ ਖਿੱਚੀ, ਆਪਣਿਆਂ ਪੈਰਾਂ 'ਚ ਖਿੱਚੀ ਆ। ਕਿਉਂ? ਕਹਿੰਦਾ ਵੀ ਜਦੋਂ ਸਿਰ ਧੜ ਦੀ ਬਾਜੀ ਲਾਉਣੀ ਆ ਤੇ ਮੈਂ ਲੀਕ ਪਹਿਲਾਂ ਪਾਰ ਕਰ ਲਈ ਆਲਰੇਡੀ, ਤੇ ਹੁਣ ਤੁਸੀਂ ਆਓ ਮੇਰੇ ਮਗਰ। ਤੇ ਜੇ ਕੌਮ ਦਾ ਜਥੇਦਾਰ ਪਹਿਲਾਂ ਲੀਕ ਪਾਰ ਕਰਕੇ ਖਲੋਤਾ ਹੋਵੇ ਤੇ ਮਗਰ ਸਾਰੇ ਪਾਰ ਕਰਨਗੇ ਨਾ। ਤੇ ਜਿਹੜੀ ਲੀਡਰਸ਼ਿਪ ਤੁਹਾਡੀ ਅੱਜ ਆ ਨਾ, ਉਹ ਲੀਕ ਖਿੱਚਦੀ ਆ ਤੁਹਾਡੇ ਪੈਰਾਂ 'ਚ ਤੇ ਮੁੜ ਕੇ ਠੰਡੇ ਏਸੀ 'ਚ ਜਾ ਵੜਦੀ ਆ। ਕਹਿੰਦੀ ਮਰਾਓ ਪੁੱਤ ਮਾਵਾਂ ਦੇ, ਬਗਾਨੀਆਂ ਮਾਵਾਂ ਦੇ ਪੁੱਤ ਮਰਾ ਕੇ ਤੇ ਆਪ ਠੰਡੇ ਏਸੀ 'ਚ ਜਾ ਵੜਦੇ ਆ। ਜਦੋਂ ਸਰੋਪਾ ਲੈਣਾ ਹੁੰਦਾ ਵਾ, ਜਦੋਂ ਅਖਬਾਰ 'ਚ ਨਾਂ ਦੇਣਾ ਹੁੰਦਾ ਤੇ ਉਦੋਂ ਭੁੰਡਾਂ ਦੀ ਖੱਖਰ ਨੂੰ ਐ ਨਿਕਲਦੇ ਭੁੜਕ ਭੁੜਕ ਕੇ ਬਾਹਰ ਨੂੰ ਤੁਹਾਡੇ ਲੀਡਰ। ਬਾਬਾ ਦੀਪ ਸਿੰਘ ਵਰਗਾ ਲੀਡਰ ਥੋੜਾ ਕਿਸੇ ਨੇ ਬਣ ਜਾਣਾ। ਲੀਕ ਆਪਣੇ ਪੈਰਾਂ 'ਚ ਖਿੱਚਣੀ ਆ। ਜਿਨ੍ਹਾਂ ਨੂੰ ਤੁਸੀਂ ਲੀਡਰਸ਼ਿਪ ਮੰਨੀ ਫਿਰਦੇ ਹੋ, ਇਹਨਾਂ ਨੇ ਤੁਹਾਡੇ ਜੜ੍ਹੀਂ ਤੇਲ ਦੇਣ ਤੋਂ ਸਿਵਾਏ ਦੂਜਾ ਕੰਮ ਅੱਜ ਤੱਕ ਨਹੀਂ ਕੀਤਾ। ਆ ਲੀਡਰ ਤੁਰਨ ਲੱਗਾ ਜੇ, ਅੱਗੇ ਖਲੋਤਾ ਸਾਰਿਆਂ ਤੋਂ। ਲక్ష్ਮਣ ਸਿੰਘ ਧਾਰੋ ਵਾਲੀ ਆਪਣੇ ਬਹਾਦਰਾਂ ਨੂੰ ਕਹਿੰਦਾ, ਬਹਾਦਰੋ ਆਪਾਂ ਚੱਲੇ ਆ ਗੁਰਦੁਆਰਾ ਨਨਕਾਣਾ ਸਾਹਿਬ ਆਜ਼ਾਦ ਕਰਾਉਣ। ਸਿਰ ਲੱਗਣਗੇ, ਕੁੱਟ ਪਊਗੀ, ਮੌਤ ਵੀ ਆ ਸਕਦੀ ਆ, ਪਰ ਸਾਡੇ ਚੋਂ ਕੋਈ ਬੰਦਾ ਮੁੜ ਕੇ ਵਾਪਸ।
ਹੋਏ ਅਸੀਂ ਭਾਜੀਆਂ ਮੋੜਨੀਆਂ ਜਾਣਦੇ ਹਾਂ, ਸੱਚ ਕਹਿੰਦੇ ਆ ਧਰਮ ਈਮਾਨ ਦੇ ਨਾਲ, ਜੇਕਰ ਜੀਵਾਂਗੇ ਜੀਵਾਂਗੇ ਅਣਖ ਦੇ ਨਾਲ, ਮਰਨਾ ਪਿਆ ਤਾਂ ਮਰਾਂਗੇ ਸ਼ਾਨ ਦੇ ਨਾਲ।
ਹੋ
ਲక్ష్ਮਣ ਸਿੰਘ ਸਰਦਾਰ ਨੇ ਗਲ ਪੱਲਾ ਪਾਇਆ, ਲక్ష్ਮਣ ਸਿੰਘ ਸਰਦਾਰ ਨੇ ਗਲ ਪੱਲਾ ਪਾਇਆ ਹੋ,
ਹੋ ਲਛਮਣ ਸਿੰਘ ਸਰਦਾਰ ਨੇ ਗਲ ਪੱਲਾ ਪਾਇਆ, ਹਾਂ ਲక్ష్ਮਣ ਸਿੰਘ ਸਰਦਾਰ ਨੇ ਗਲ ਪੱਲਾ ਪਾਇਆ।
ਹੋ ਕਰ ਅਰਦਾਸਾਂ ਉਸ ਨੇ ਗੁਰੂ ਗ੍ਰੰਥ ਮਨਾਇਆ। ਹੋ ਕਰ ਅਰਦਾਸਾਂ ਉਸ ਨੇ ਗੁਰੂ ਗ੍ਰੰਥ ਮਨਾਇਆ। ਕਰ ਅਰਦਾਸਾਂ ਉਸ ਨੇ ਗੁਰੂ ਗ੍ਰੰਥ ਮਨਾਇਆ। ਹੋ
ਹਾਂ ਕਰ ਅਰਦਾਸਾਂ ਉਸਨੇ ਗੁਰੂ ਗ੍ਰੰਥ ਮਨਾਇਆ। ਹਾਂ ਕਰ ਅਰਦਾਸਾਂ ਉਸਨੇ ਗੁਰੂ ਗ੍ਰੰਥ ਮਨਾਇਆ।
ਹੋ ਕਹਿੰਦਾ ਨਾਨਕ ਪਾਤਸ਼ਾਹ ਤੇ ਕਹਿੰਦਾ ਨਾਨਕ ਪਾਤਸ਼ਾਹ, ਕਹਿੰਦਾ ਨਾਨਕ ਪਾਤਸ਼ਾਹ ਹੋ ਸੰਗ ਸਹਾਇਆ। ਕਹਿੰਦਾ ਨਾਨਕ ਪਾਤਸ਼ਾਹ ਹੋ ਸੰਗ ਸਹਾਇਆ। ਹੋ
ਹਾਂ ਕਹਿੰਦਾ ਨਾਨਕ ਪਾਤਸ਼ਾਹ ਹੋ ਸੰਗ ਸਹਾਇਆ। ਹੋ ਹਾਂ ਕਹਿੰਦਾ ਨਾਨਕ ਪਾਤਸ਼ਾਹ ਹੋ ਸੰਗ ਸਹਾਇਆ। ਹਾਂ ਕਹਿੰਦਾ ਨਾਨਕ ਪਾਤਸ਼ਾਹ ਹੋ ਸੰਗ ਸਹਾਇਆ।
ਇਹ ਜਥਾ ਸ਼ਹੀਦੀ ਆਪ ਦੇ, ਇਹ ਜਥਾ ਸ਼ਹੀਦੀ ਆਪ ਦੇ ਚਰਨਾਂ ਵਿੱਚ ਆਇਆ। ਇਹ ਜਥਾ ਸ਼ਹੀਦੀ ਆਪ ਦੇ ਚਰਨਾਂ ਵਿੱਚ ਆਇਆ। ਹੋ
ਇਹ ਜਥਾ ਸ਼ਹੀਦੀ ਆਪਦੇ ਚਰਨਾਂ ਵਿੱਚ ਆਇਆ। ਇਹ ਜਥਾ ਸ਼ਹੀਦੀ ਆਪਦੇ ਚਰਨਾਂ ਵਿੱਚ ਆਇਆ।
ਹੋ ਪੁੱਟੀਏ ਝੰਡੇ ਸਾਧ ਦੇ ਤੇ ਜਿਸ ਰੱਬ ਬੁਲਾਇਆ। ਹੋ ਪੁੱਟੀਏ ਝੰਡੇ ਸਾਧ ਦੇ ਜਿਸ ਰੱਬ ਬੁਲਾਇਆ। ਪੁੱਟੀਏ ਝੰਡੇ ਸਾਧ ਦੇ ਜਿਸ ਰੱਬ ਬੁਲਾਇਆ। ਹੋ
ਹੋ ਪੁੱਟ ਗਏ ਝੰਡੇ ਸਾਧ ਦੇ, ਹੋ ਪੁੱਟ ਗਏ ਝੰਡੇ ਸਾਧ ਦੇ, ਹੋ ਪੁੱਟ ਗਏ ਝੰਡੇ ਸਾਧ ਦੇ ਜਿਸ ਰੱਬ ਬੁਲਾਇਆ। ਹੋ ਪੁੱਟ ਗਏ ਝੰਡੇ ਸਾਧ ਦੇ ਜਿਸ ਰੱਬ ਬੁਲਾਇਆ।
ਹੋਏ ਉਸਨੇ ਗੁਰੂ ਗ੍ਰੰਥ ਨਾਲ ਹੈ ਮੱਥਾ ਲਾਇਆ ਹੋ, ਉਸਨੇ ਗੁਰੂ ਗ੍ਰੰਥ ਨਾਲ ਹੈ ਮੱਥਾ ਲਾਇਆ, ਹੈ ਮੱਥਾ ਲਾਇਆ, ਹੈ ਮੱਥਾ ਲਾਇਆ ਹੋ ਹੋ ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਤੁਸੀਂ ਸਰਵਣ ਕਰ ਰਹੇ ਹੋ ਗੁਰਦੁਆਰਾ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣ ਵਾਲੇ ਉਹਨਾਂ ਕੌਮੀ ਪਰਵਾਨਿਆਂ ਦਾ ਇਤਿਹਾਸ। ਗੁਰਦੁਆਰਾ ਕਿਹਨੂੰ ਕਹਿੰਦੇ ਆ? ਗੁਰਦੁਆਰੇ ਦਾ ਮਤਲਬ ਕੀ ਆ? ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛ ਲਓ। ਉਹ ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਕਾਹਦੀ ਸੋਝੀ? ਸੋਝੀ ਕਿਹੜੀ ਚੀਜ਼ ਦੀ ਚਾਹੀਦੀ ਹੈ? ਗੁਰਦੁਆਰੇ ਵਿੱਚ ਸੋਝੀ ਸਾਰੀ ਮਿਲਦੀ ਆ, ਕੱਲੀ ਧਰਮ ਦੀ ਨਹੀਂ, ਸਮਾਜ ਵਿੱਚ ਕਿੱਦਾਂ ਰਹਿਣਾ ਵਾ ਇਹ ਵੀ ਸੋਝੀ ਗੁਰੂ ਗ੍ਰੰਥ ਸਾਹਿਬ ਚੋਂ ਮਿਲਦੀ ਆ। ਤੁਸੀਂ ਆਖੋਗੇ ਕਿੱਦਾਂ? ਉਦਾਹਰਨਾਂ ਤੇ ਬੜੀਆਂ, ਇੱਕੋ ਹੀ ਦੇ ਕੇ ਜਾਊਂਗਾ ਉਦਾਹਰਨ। ਮਹਾਰਾਜ ਦੀ ਬਾਣੀ ਕਹਿੰਦੀ ਆ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਵੈਸਨ ਪਾਈਐ।